ਹਾਂਜੀ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਜੋ ਪਵਿੱਤਰ ਸਥਾਨ ਦੇ ਉੱਤੇ ਆਪਣੇ ਸੰਤ ਸਮਾਜ ਔਰ ਬੁੱਧੀਜੀਵਾਂ ਦੀ ਜਿਹੜੀ ਉਹ ਮੀਟਿੰਗ ਹੋਈ ਆ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਵੀ ਨਾਲ ਕਿ 27 ਅਕਤੂਬਰ ਨੂੰ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਸੰਤ ਸੱਦ ਕੇ ਸੰਤ ਸੰਮੇਲਨ ਆਪਣਾ ਕਰਾ ਕੇ ਉਹਦੇ ਵਿੱਚ ਫੈਸਲਾ ਜਿਹੜਾ ਝੰਡੇ ਦਾ ਲਿਆ ਜਾਊਗਾ ਤੇ ਉਦਣ ਹੀ ਉਹਦਾ ਉਹ ਜਿਹੜਾ ਉਹ ਨੀਂਹ ਪੱਥਰ ਰੱਖਿਆ ਜਾਊਗਾ। ਜੈ ਵਾਲਮੀਕੀ, ਹਰ ਹਰ
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਸੰਤ ਸਮਾਜ ਦੀ ਮੀਟਿੰਗ ਹੋਈ ਹੈ, ਜੋ ਭਗਵਾਨ ਵਾਲਮੀਕ ਤੀਰਥ ਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਵਾਦ ਵਿਵਾਦ ਚੱਲ ਰਿਹਾ ਸੀ, ਉਸ ਨੂੰ ਲੈ ਕੇ ਜੋ 27 ਅਕਤੂਬਰ ਨੂੰ ਸਾਰਾ ਸੰਤ ਸਮਾਜ ਪੂਰੇ ਭਾਰਤ ਦਾ ਇਕੱਠਾ ਹੋ ਰਿਹਾ ਹੈ। ਪੂਰੇ ਭਾਰਤ ਦੇ ਸੰਤ ਸਮਾਜ ਨੂੰ ਬੇਨਤੀ ਹੈ ਕਿ ਲਾਲ ਰੰਗ ਤੀਰ ਕਮਾਨ ਦੇ ਝੰਡੇ ਨੂੰ ਲੈ ਕੇ ਜੋ ਸਾਰਾ ਸੰਤ ਸਮਾਜ 27 ਤਰੀਕ ਨੂੰ ਇਕੱਠਾ ਹੋ ਰਿਹਾ ਹੈ, ਇਸ ਲਈ ਸਾਰੇ ਸੰਤ ਸਮਾਜ ਨੂੰ ਬੇਨਤੀ ਹੈ ਕਿ 26 ਤਰੀਕ ਨੂੰ ਭਗਵਾਨ ਵਾਲਮੀਕ ਤੀਰਥ ਪਹੁੰਚੋ ਅਤੇ ਜੋ ਸਮਾਜ ਵਾਸਤੇ ਅਹਿਮ ਫੈਸਲਾ ਨਿਸ਼ਾਨ ਸਾਹਿਬ ਦਾ ਲੈਣਾ ਹੈ, ਉਸ ਵਿੱਚ ਆਪਣੇ ਆਪਣੇ ਵਿਚਾਰ ਰੱਖੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀ ਹਰ ਹਰ ਵਾਲਮੀਕੀ। ਜੋ ਲਾਲ ਝੰਡਾ ਤੀਰ ਕਮਾਨ ਵਾਲਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਜਿਸ ਨੂੰ ਪ੍ਰਵਾਨ ਕੀਤਾ ਸੀ, ਉਹਦਾ ਅੱਜ ਨਿਰਣਾ ਸੰਤ ਸਮਾਜ ਨੇ ਕਰ ਦਿੱਤਾ।
ਬਾਹਰ ਬਹਿ ਜਾਓ, ਨਹੀਂ ਤੇ ਬਾਹਰ ਹੀ ਖੜਾ।
ਵਾਲਮੀਕ ਪ੍ਰਗਟ ਉਤਸਵ 7 ਅਕਤੂਬਰ ਨੂੰ ਲੰਘ ਜਾਵੇਗਾ। ਉਸ ਤੋਂ ਬਾਅਦ 27 ਅਕਤੂਬਰ ਨੂੰ ਸੰਤ ਸੰਮੇਲਨ ਹੋਏਗਾ। ਸਾਰੇ ਹੀ ਪੂਰਨ ਸੰਤ ਤੀਰਥ ਤੇ ਇਕੱਠੇ ਹੋਣਗੇ। ਉਹ ਫੈਸਲਾ ਲੈਣਗੇ ਕਿ ਨਿਸ਼ਾਨ ਸਾਹਿਬ ਕਿੱਥੇ ਲੱਗਣਾ। ਨਿਸ਼ਾਨ ਸਾਹਿਬ 108 ਫੁੱਟ ਦਾ ਇਹ ਦੋ ਨਿਸ਼ਾਨ ਸਾਹਿਬ ਲੱਗਣਗੇ। ਉਹ ਸੰਤ ਸਮਾਜ ਉਹਦਾ ਉਸ ਦੇ ਨੀਂਹ ਪੱਥਰ ਵੀ ਰੱਖੇਗਾ। ਅਸੀਂ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਿਆਂ ਨੇ ਇਹ ਵਿਵਾਦ ਨੂੰ ਖਤਮ ਕਰਨ ਵਾਸਤੇ ਆਪਣਾ ਰੁਝੇਵੇਂ ਚੋਂ ਟਾਈਮ ਕੱਢ ਕੇ ਵਾਲਮੀਕ ਮਹਾਰਾਜ ਦੀ ਓਟ ਆਸਰਾ ਲੈ ਕੇ ਫੈਸਲਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਸਮਾਜ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਪੂਰੇ ਵਾਲਮੀਕ ਸਮਾਜ ਨੂੰ ਬੇਨਤੀ ਕੀਤੀ ਜਾਂਦੀ ਵੀ ਜੋ ਝੰਡੇ ਦਾ ਵਾਦ ਵਿਵਾਦ ਉੱਠਿਆ ਸੀ, ਉਹਦੇ ਵਿੱਚ ਕੋਈ ਕਿਸੇ ਨਾਲ ਸਾਡਾ ਕੋਈ ਵਾਦ ਵਿਵਾਦ ਨਹੀਂ, ਕੋਈ ਸਮਾਜ ਸਾਡੇ ਨਾਲ ਵਾਦ ਵਿਵਾਦ ਨਹੀਂ ਕਰ ਰਿਹਾ। ਬਹੁਤ ਸਮੇਂ ਤੋਂ, ਕਈ ਸਾਲਾਂ ਤੋਂ ਜਿਹੜਾ ਨਿਸ਼ਾਨ ਸਾਹਿਬ ਵਾਲਮੀਕ ਤੀਰਥ ਜਿਹੜਾ ਸੀ, ਉਹ ਮਹਾਰਾਜ ਦਾ ਮੰਦਿਰ ਖਾਲੀ ਪਿਆ ਸੀ, ਜਿਸ ਦੇ ਵਿੱਚ ਸਾਰੇ ਸੰਤ ਸਮਾਜ ਨੇ 27 ਅਗਸਤ ਜਿਹੜੀ ਆ ਨੂੰ ਅੱਜ ਜਿਹੜੀ ਆ ਵਾਲਮੀਕ ਤੀਰਥ ਵਿਸ਼ਾਲ ਸੰਤ ਸਮਾਜ ਦੀ ਮੀਟਿੰਗ ਪ੍ਰਸ਼ਾਸਨ ਦੇ ਨਾਲ ਹੋਈ ਆ, ਜਿਨ੍ਹਾਂ ਨੇ ਬਹੁਤ ਸਾਨੂੰ ਸਰਕਾਰ ਵੱਲੋਂ ਦਿਲਾਸਾ ਦਿੱਤਾ ਗਿਆ ਵਾ ਵੀ ਆਉਣ ਵਾਲੀ 27 ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਤੀਰ ਕਮਾਨ ਦਾ ਜਿਹੜਾ ਨਿਸ਼ਾਨ ਸਾਹਿਬ ਆ, ਉਹਦਾ ਨੀਂਹ ਪੱਥਰ ਸੰਤ ਸਮਾਜ ਰੱਖੇਗਾ। ਸੰਤ ਸਮਾਜ ਜੋ ਵੀ ਫੈਸਲਾ ਲਏਗਾ, ਸਾਨੂੰ ਮਨਜ਼ੂਰ ਹੋਏਗਾ। ਇਹ ਅੱਜ ਦਾ ਜਿਹੜਾ ਵਿਸ਼ਾ ਹੈ, ਬਹੁਤ ਭਾਗਾਂ ਵਾਲੇ ਆਪਾਂ ਸਾਰਿਆਂ ਨੇ ਜੋ ਇੰਨੇ ਚਿਰ ਤੋਂ ਭਗਵਾਨ ਵਾਲਮੀਕ ਮਹਾਰਾਜ ਤੀਰਥ ਤੇ ਨਿਸ਼ਾਨ ਸਾਹਿਬ ਨਹੀਂ ਸੀਗਾ, ਤੇ ਨਿਸ਼ਾਨ ਸਾਹਿਬ ਜਿਹੜਾ ਉਹ ਸੰਤ ਸਮਾਜ ਜਿਹੜਾ ਫੈਸਲਾ ਲਿਆ, ਇਹ ਸੰਤ ਸਮਾਜ ਹੀ ਲਏਗਾ, ਸੰਤ ਸਮਾਜ ਹੀ ਨਿਸ਼ਾਨ ਸਾਹਿਬ ਚੜਾਏਗਾ। ਇਹਦੇ ਵਿੱਚ ਕੋਈ ਵੀ ਹੋਰ ਕੋਈ ਨਾ ਕੋਈ ਸੰਸਥਾ, ਨਾ ਕੋਈ ਜਥੇਬੰਦੀ, ਨਾ ਕੋਈ ਕਿਸੇ ਦਾ ਉਹ ਕੋਈ ਫੈਸਲਾ ਨਹੀਂ, ਉਹ ਸੰਤ ਸਮਾਜ ਦਾ ਫੈਸਲਾ ਵਾ। ਸੰਤ ਸਮਾਜ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਤੁਸੀਂ 26 ਤਰੀਕ ਨੂੰ ਸੰਤ ਸਮਾਜ ਦੀ ਸਾਡੀ ਜਿਹੜੀ ਇੱਕ ਵਿਸ਼ਾਲ ਇੱਥੇ ਮੀਟਿੰਗ ਹੋਈ, 27 ਤਰੀਕ ਨੂੰ ਜਿਹੜਾ 27 ਅਕਤੂਬਰ ਨੂੰ ਜਿਹੜਾ ਅਸੀਂ ਇੱਥੇ ਨੀਂਹ ਪੱਥਰ ਜਿਹੜਾ ਨਿਸ਼ਾਨ ਸਾਹਿਬ ਦਾ ਰੱਖਾਂਗੇ। ਸਾਰਿਆਂ ਨੂੰ ਵਧਾਈਆਂ ਹੋਣ, ਧੰਨਵਾਦ ਸਾਰਿਆਂ ਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
वाल्मीकि भगवान की जय। मैं संत रामदास निगदू करनाल हरियाणा की पावन धरा से आज के संत सम्मेलन में आए हैं। जो आज का प्रशासन के साथ संत समाज की मीटिंग थी, इसमें आज तय हुआ है कि पावन प्रगट दिवस को मुख्य रखते हुए जो अगली पावन धर्म ध्वज की जो मीटिंग रखी जाएगी, अक्टूबर को रखी जाएगी। और इसमें प्रशासन ने संत समाज को आश्वासन दिया है कि जो धर्म का विषय है, धर्म के विषय पर संत समाज ही निर्णय लेगा। जो संत समाज का आदेश होगा वही धर्म ध्वज होगा। अक्टूबर को हमारे धर्म ध्वज का नींव पत्थर रखा जाएगा। बोलिए वाल्मीकि भगवान की जय। सतगुरु ज्ञाननाथ महाराज की जय। सतगुरु हरिनाथ महाराज की जय। सभी संत महापुरुषों की जय।
ਮੈਂ ਸੰਤ ਸਮਾਜ ਦਾ ਬੜਾ ਧੰਨਵਾਦੀ ਹਾਂ ਕਿ ਪ੍ਰਸ਼ਾਸਨ ਦੀ ਬੇਨਤੀ ਨੂੰ ਮੰਨਦੇ ਹੋਏ, ਕਿਉਂਕਿ 7 ਅਕਤੂਬਰ ਨੂੰ ਪਾਵਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਹੈ। ਜੋ ਇਹ ਜਿਹੜਾ ਵਿਵਾਦ ਸੀ ਨਿਸ਼ਾਨ ਸਾਹਿਬ ਦਾ, ਉਹ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਜੋ ਸੰਤਾਂ ਨੇ ਸਮੂਹ ਸੰਗਤਾਂ ਦੀਆਂ ਭਾਵਨਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਥਰੂ ਆਫ ਇੰਡੀਆ ਜਿੰਨੇ ਵੀ ਸੰਤ ਨੇ, ਸੰਤ ਸਮਾਜ ਹੈ ਜੋ ਵਾਲਮੀਕ ਜੀ ਤੀਰਥ ਦੇ ਨਾਲ ਸੰਬੰਧਿਤ ਨੇ, ਉਹ ਸਾਰੇ 27 ਅਕਤੂਬਰ ਨੂੰ ਇੱਥੇ ਇੱਕ ਸੰਤ ਸੰਮੇਲਨ ਕਰਵਾ ਰਹੇ ਨੇ। ਜੋ ਵੀ ਸੰਤ ਸੰਮੇਲਨ ਵਿੱਚ, ਜੋ ਵੀ ਸੰਤ ਸਮਾਜ ਦੇ ਵਿੱਚ ਜੋ ਫੈਸਲਾ ਉਹ ਲੈਣਗੇ, ਉਹ ਸੰਤਾਂ ਦਾ ਜਿਹੜਾ ਫੈਸਲਾ ਵਾ, ਉਹਦੀ ਜਿਹੜੀ ਆ ਪਾਲਣਾ ਕੀਤੀ ਜਾਏਗੀ। ਅਸੀਂ ਧੰਨਵਾਦੀ ਹਾਂ ਕਿ ਸੰਤਾਂ ਨੇ ਜਿਹੜਾ ਇਹ ਆਪਸੀ ਜਿਹੜਾ ਕੌਮ ਦਾ ਟਕਰਾਅ ਸੀ, ਉਹਨੂੰ ਟਾਲਿਆ ਅਤੇ ਪੂਰਨ ਜਿਹੜੇ ਸੰਤ ਸਮਾਜ ਜਿਹੜਾ ਵਾ, ਉਹ 27 ਅਕਤੂਬਰ ਨੂੰ ਇੱਥੇ ਇਕੱਠਾ ਹੋ ਰਿਹਾ।